Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਅੱਜ ਦੀਆਂ ਸੁਰਖੀਆਂ ਕੀ ਨੇ ਜੀ?
Thind ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਪਹਿਲਾਂ ਤਾਂ ਤੇ ਅੱਜ ਦੀਆਂ ਸੁਰਖੀਆਂ ਦਾ ਵੇਰਵਾ ਇਹ ਆ ਕਿ ਆਰ ਐਸ ਐਸ ਦੇ ਇੰਦਰੇਸ਼ ਕੁਮਾਰ ਨੇ ਭਾਜਪਾ ਤੇ ਵਿਵਾਦਗ੍ਰਸਤ ਬਿਆਨ ਦਿੱਤਾ। ਭਗਵੰਤ ਮਾਨ ਨਾਲ ਜਲੰ ਭਗਵੰਤ ਮਾਨ ਜਲੰਧਰ ਦੇ ਵਿੱਚ ਕਿਰਾਏ ਦੇ ਘਰ ਦੇ ਵਿੱਚ ਰਹਿਣਗੇ। ਸੁਖਜਿੰਦਰ ਸਿੰਘ ਰੰਧਾਵਾ ਤੇ ਰਾਜਾ ਵੜਿੰਗ ਨੇ ਵਿਧਾਇਕੀ ਤੋਂ ਅਸਤੀਫਾ ਦਿੱਤਾ। ਬੰਦੀ ਸਿੰਘਾਂ ਦੀ ਰਿਹਾਈ ਲਈ ਰਵਨੀਤ ਬਿੱਟੂ ਨੇ ਲਿਆ ਯੂ ਟਰਨ। ਡੇਰਾ ਮੁਖੀ ਨੇ ਫਿਰ ਮੰਗੀ ਪੈਰੋਲ, ਅਦਾਲਤ ਨੇ ਦਿੱਤਾ ਤਿੱਖਾ ਜਵਾਬ। ਪੰਜਾਬ ਦੇ ਵਿੱਚ ਵਧਣਗੇ ਬਿਜਲੀ ਦੇ ਭਾਅ। ਕਾਂਗਰਸ, ਆਪ ਤੇ ਭਾਜਪਾ ਲਈ ਜ਼ਿਮਨੀ ਚੋਣਾਂ ਜੰਗ ਦੇ ਸਮਾਨ ਬਣੀਆਂ। ਗਰਮੀ ਨੇ ਕੱਢੇ ਵੱਟ, ਇੱਕ ਹਫ਼ਤਾ ਪਾਰਾ ਸੰਤਾਲੀ ਤੱਕ ਰਹਿਣ ਦੀ ਸੰਭਾਵਨਾ। ਕੁਲਬੀਰ ਸਿੰਘ ਜ਼ੀਰਾ ਦੀ ਜ਼ਮਾਨਤ ਅਰਜ਼ੀ ਹੋਈ ਰੱਦ। ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਵਾਸਤੇ ਪੰਜ ਸੌ ਨੌਂ ਸ਼ਰਧਾਲੂ ਜਾਣਗੇ ਪਾਕਿਸਤਾਨ। ਤੇ ਆਖਰੀ ਖਬਰ, ਪਨਬਸ ਦੇ ਕੱਚੇ ਕਾਮੇ ਉੱਨੀ ਤਰੀਕ ਨੂੰ ਕਰਨਗੇ ਚੱਕਾ ਜਾਮ।
ਹੁਣ ਹਾਜ਼ਰ ਹੈ ਪੰਜਾਬ ਦੀ ਖਬਰਸਾਰ ਅਤੇ ਦਿੱਲੀ ਦਰਬਾਰ ਦੇ ਚਲੰਤ ਮਾਮਲਿਆਂ ਤੇ ਵਿਚਾਰ। ਟਹਿਣਾ ਜੀ, ਬੰਦੀ ਸਿੰਘਾਂ ਦੀ ਰਿਹਾਈ ਬਾਰੇ ਬਿੱਟੂ ਨੇ ਆਪਣਾ ਸਟੈਂਡ ਬਦਲ ਲਿਆ?
ਹਾਂ ਬਿਲਕੁਲ ਜੀ, ਮੇਰਾ ਖਿਆਲ ਆ ਵੀ ਇਹ ਸ਼ਬਦ ਮੈਂ ਵਰਤਾਂ ਕਿ ਜੇਕਰ ਉਹਨਾਂ ਨੇ ਮੌਕੇ ਮੁਤਾਬਕ ਸਟੈਂਡ ਬਦਲ ਲਿਆ ਤਾਂ ਮੇਰਾ ਖਿਆਲ ਵੀ ਇਹ ਗੱਲ ਗਲਤ ਨਹੀਂ ਹੋਣੀ, ਕਿਉਂਕਿ ਜਿੰਨੀ ਦੇਰ ਤੱਕ ਉਹ ਕਾਂਗਰਸ ਦੇ ਵਿੱਚ ਰਹੇ ਆ ਉਨੀ ਦੇਰ ਤੱਕ ਇੱਕੋ ਗੱਲ ਕਹਿੰਦੇ ਰਹੇ ਕਿ ਨਾ, ਸਵਾਲ ਹੀ ਨਹੀਂ ਪੈਦਾ ਹੁੰਦਾ, ਬੰਦੀ ਸਿੰਘ ਬਿਲਕੁਲ ਨਹੀਂ ਰਿਹਾ ਹੋਣੇ ਚਾਹੀਦੇ, ਜਿੰਨੇ ਵੱਡੇ ਇਹਨਾਂ ਨੇ ਜੁਰਮ ਕੀਤੇ ਆ ਤੇ ਉਸ ਹਿਸਾਬ ਦੇ ਨਾਲ ਰਿਹਾਈ ਦੀ ਕੋਈ ਤੁਕ ਹੀ ਨਹੀਂ ਬਣਦੀ। ਇਹ ਵਾਰ-ਵਾਰ ਇਸ ਗੱਲ ਦੇ ਉੱਤੇ ਜ਼ੋਰ ਦਿੰਦੇ ਹੁੰਦੇ ਸੀਗੇ। ਪਰ ਹੁਣ ਕਿਉਂਕਿ ਬੀਜੇਪੀ ਦੇ ਵਿੱਚ ਹੈ, ਹੁਣ ਕਿਉਂਕਿ ਉਹ ਕੇਂਦਰੀ ਰਾਜ ਮੰਤਰੀ ਹੈ, ਹੁਣ ਕਿਉਂਕਿ ਇਹਨਾਂ ਦੀ ਕੇਂਦਰ ਦੇ ਵਿੱਚ ਪੁੱਛ ਦੱਸ ਹੈ, ਤੇ ਸ਼ਾਇਦ ਬੀਜੇਪੀ ਨੂੰ ਇਹ ਲੱਗਦਾ ਹੋਵੇ ਕਿ ਜੇਕਰ ਭਵਿੱਖ ਦੇ ਵਿੱਚ ਪੰਜਾਬ ਨੂੰ ਫਤਿਹ ਕਰਨਾ ਤੇ ਜੇਕਰ ਉਧਰੋਂ ਸਾਨੂੰ ਬੰਦੀ ਸਿੰਘ ਰਿਹਾ ਕਰਨੇ ਵੀ ਪਏ ਤਾਂ ਉਧਰੋਂ ਰਵਨੀਤ ਬਿੱਟੂ ਹੋਰੀ ਇਹ ਗੱਲ ਕਹੀ ਜਾਣ ਬਿਲਕੁਲ ਨਹੀਂ ਰਿਹਾ ਹੋਣੇ, ਬਿਲਕੁਲ ਨਹੀਂ ਰਿਹਾ ਹੋਣੇ, ਇਹਦੇ ਨਾਲ ਪਾਰਟੀ ਦੀ ਕਿਰਕਰੀ ਨਾ ਹੋਵੇ। ਮੇਰਾ ਖਿਆਲ ਆ ਵੀ ਇਹਦੇ ਪਿੱਛੇ ਕਾਰਨ ਇਹ ਹੋਊਗਾ। ਅੱਜ ਰਵਨੀਤ ਬਿੱਟੂ ਨੇ ਇਹ ਗੱਲ ਕਹੀ ਆ ਪੱਤਰਕਾਰਾਂ ਨੂੰ, ਉਹ ਕਹਿੰਦੇ ਵੀ ਬੰਦੀ ਸਿੰਘਾਂ ਦੀ ਰਿਹਾਈ ਦੇ ਉੱਤੇ ਮੈਨੂੰ ਕੋਈ ਇਤਰਾਜ਼ ਨਹੀਂ ਹੋਊਗਾ, ਮੈਂ ਇਹ ਫੈਸਲਾ ਕਰ ਲਿਆ ਵੀ ਜੇਕਰ ਕੇਂਦਰ ਦੀ ਸਰਕਾਰ ਫੈਸਲਾ ਕਰਦੀ ਵੀ ਹੈ ਕਿ ਰਿਹਾ ਕਰਨੇ ਆ ਤਾਂ ਮੈਂ ਇਹਦੇ ਵਿੱਚ ਕੋਈ ਟਿੱਪਣੀ ਨਹੀਂ ਕਰੂੰਗਾ, ਜੋ ਕੇਂਦਰ ਦਾ ਫੈਸਲਾ ਹੋਊਗਾ ਮੈਨੂੰ ਮਨਜ਼ੂਰ ਹੋਊਗਾ, ਮੈਨੂੰ ਕੋਈ ਇਤਰਾਜ਼ ਨਹੀਂ ਹੋਊਗਾ ਜੇਕਰ ਬੰਦੀ ਸਿੰਘ ਰਿਹਾ ਹੋ ਜਾਂਦੇ ਤਾਂ।
ਹੂੰ ਅੱਛਾ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਹੋਰਾਂ ਦੀ ਵਰਸੀ ਤੇ ਕਿੰਨੇ ਲੋਕ ਜਾ ਰਹੇ ਨੇ ਪਾਕਿਸਤਾਨ?
ਪੰਜ ਸੌ ਤੇ ਨੌ ਸ਼ਰਧਾਲੂਆਂ ਦਾ ਵੀਜ਼ਾ ਲੱਗਾ ਜੀ, ਪੰਜ ਸੌ ਨੌ ਸ਼ਰਧਾਲੂਆਂ ਦਾ। ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਮਨਾਉਣ ਦੇ ਲਈ ਇਹ ਜਾ ਰਹੇ ਆ ਤੇ ਇੱਕੀ ਤਰੀਕ ਤੋਂ ਲੈ ਕੇ ਇੱਕੀ ਜੂਨ ਤੋਂ ਲੈ ਕੇ ਤੀਹ ਜੂਨ ਤੱਕ ਪਾਕਿਸਤਾਨ ਦੇ ਵਿੱਚ ਇਹ ਬਰਸੀ ਮਨਾਈ ਜਾਣੀ ਹੈ। ਤੇ ਪਤਾ ਲੱਗਾ ਜੀ ਪੰਜ ਸੌ ਨੌ ਭਾਰਤੀ ਸਿੱਖ ਸ਼ਰਧਾਲੂਆਂ ਨੂੰ ਵੀਜ਼ਾ ਜਾਰੀ ਹੋਏ ਆ। ਇਹ ਜਾਣਗੇ ਜੀ ਇੱਕੀ ਤਰੀਕ ਨੂੰ ਜਾਂ ਵੀਹ ਤਰੀਕ ਨੂੰ ਚਲੇ ਜਾਣਗੇ ਤੇ ਇਹ ਫਿਰ ਉੱਥੇ ਜਾ ਕੇ ਬਰਸੀ ਸਮਾਗਮ ਦੇ ਵਿੱਚ ਹਿੱਸਾ ਲੈ ਕੇ ਵਾਪਸ ਆਉਣਗੇ ਜੀ।
ਤੇ ਬਾਕੀ ਮੁੱਖ ਮੰਤਰੀ ਪੰਜਾਬ ਦੇ ਭਗਵੰਤ ਮਾਨ ਜਲੰਧਰ ਕਿਰਾਏ ਤੇ ਕਿਉਂ ਰਹਿਣਗੇ?
ਦੇਖੋ, ਇਹ ਨਾ ਪੰਜਾਬ ਦੇ ਮੁੱਖ ਮੰਤਰੀ ਹੋਰਾਂ ਨੂੰ ਵੀ ਇਸ ਗੱਲ ਦਾ ਪਤਾ ਕਿ ਜਲੰਧਰ ਦੀ ਚੋਣ ਆ ਜਿਹੜੀ ਉਹ ਸਿਰ ਧੜ ਦੀ ਬਾਜ਼ੀ ਵਾਲੀ ਗੱਲ ਹੈ। ਭਾਵੇਂ ਕਿ ਇੱਕ ਵਿਧਾਨ ਸਭਾ ਦੀ ਸੀਟ ਆ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਮੰਨ ਲਓ ਕਿ ਇਹਨਾਂ ਨੂੰ ਇਹ ਸੀਟ ਨਾ ਮਿਲੇ ਤਾਂ ਵੀ ਕੋਈ ਫਰਕ ਨਹੀਂ ਪੈਂਦਾਗਾ, ਕਿਉਂਕਿ ਉਨਾਹਠ ਬੰਦੇ ਚਾਹੀਦੇ ਹੁੰਦੇ ਆ ਤੇ ਬਾਨਵੇਂ ਇਹਨਾਂ ਦੇ ਕੋਲੇ ਆ। ਤੇ ਜੇਕਰ ਇੱਕ ਅਸਤੀਫਾ ਵੀ ਦੇ ਗਿਆ ਤੇ ਜਿਹੜੇ ਚਾਰ ਹੋਰ ਜਣੇ ਵੀ ਆਪਾਂ ਕੱਢ ਲਈਏ ਜਿਹੜੇ ਕਿ ਵਿਧਾਨ ਸਭਾ ਦੇ ਮੈਂਬਰ ਤੋਂ ਲੋਕ ਸਭਾ ਦੇ ਮੈਂਬਰ ਬਣ ਗਏ ਆ, ਪੰਜ ਜਣੇ, ਛੇ ਜਣੇ, ਸੱਤ ਜਣੇ, ਦਸ ਜਣੇ ਵੀ ਵਿੱਚੋਂ ਕੱਢ ਦਈਏ, ਕੋਈ ਫਰਕ ਨਹੀਂ ਪੈਂਦਾ ਸਰਕਾਰ ਨੂੰ। ਪਰ ਇੱਜ਼ਤ, ਸਨਮਾਨ, ਸਾਖ ਦਾ ਸਵਾਲ ਜ਼ਰੂਰ ਬਣ ਗਿਆ, ਕਿਉਂਕਿ ਤੇਰਾਂ ਦੇ ਵਿੱਚੋਂ ਤਿੰਨ ਸੀਟਾਂ ਮਿਲੀਆਂ ਆਮ ਆਦਮੀ ਪਾਰਟੀ ਨੂੰ, ਕਿਰਕਰੀ ਬਹੁਤ ਹੋਈ ਆ। ਆਮ ਆਦਮੀ ਪਾਰਟੀ ਇਹ ਦਰਸਾਉਣ ਦੇ ਲਈ ਸੌ ਪਰਸੈਂਟ ਕੋਸ਼ਿਸ਼ ਕਰੂਗੀ ਕਿ ਭਾਈ ਲੋਕ ਸਭਾ 'ਚ ਜੋ ਮਰਜ਼ੀ ਹੋਇਆ, ਵਿਧਾਨ ਸਭਾ ਦੇ ਵਿੱਚ ਲੋਕ ਸਾਨੂੰ ਹੀ ਪਿਆਰ ਕਰਦੇ ਸਨ ਤੇ ਹਨ। ਸੋ ਇਸ ਕਰਕੇ ਅੱਜ ਭਗਵੰਤ ਮਾਨ ਹੋਰਾਂ ਦੇ ਵੱਲੋਂ ਕੋਠੀ ਜਲੰਧਰ ਦੇ ਦੀਪਨਗਰ ਦੇ ਵਿੱਚ ਕਿਰਾਏ ਤੇ ਲੈ ਲਈ ਗਈ ਆ। ਉਹਨਾਂ ਨੇ ਹਫ਼ਤੇ ਦੇ ਵਿੱਚ ਤਿੰਨ ਦਿਨ ਇੱਥੇ ਰਿਹਾ ਕਰਨਾ, ਪਰਿਵਾਰਕ ਜੀਆਂ ਦੇ ਨਾਲ ਇੱਥੇ ਰਹਿਣਾ, ਤੇ ਉਹਨਾਂ ਨੇ ਇੱਥੇ ਰਹਿ ਕੇ ਲੜਾਈ ਲੜਨੀ, ਜਾਣੀ ਕਿ ਜਲੰਧਰ ਵੈਸਟ ਵਾਲੀ ਜਿਹੜੀ ਜ਼ਿਮਨੀ ਚੋਣ ਆ। ਵੈਸੇ ਵੀ ਮੈਨੂੰ ਲੱਗਦਾ ਕਿ ਉਹ ਲੰਮਾ ਸਮਾਂ ਇੱਥੇ ਰਹਿਣਗੇ, ਕਿਉਂਕਿ ਇਸ ਤੋਂ ਬਾਅਦ ਨਗਰ ਨਿਗਮ ਦੀਆਂ ਚੋਣਾਂ, ਉਸ ਤੋਂ ਬਾਅਦ ਫਿਰ ਜਿਹੜੀਆਂ ਚਾਰ ਹੋਰ ਖੇਤਰ ਦੀਆਂ ਚੋਣਾਂ ਵਿਧਾਨ ਸਭਾ ਦੀਆਂ, ਫਿਰ ਉਸ ਤੋਂ ਬਾਅਦ ਅਗਲੀਆਂ ਚੋਣਾਂ ਸ਼ੁਰੂ ਹੋ ਜਾਣੀਆਂ। ਸੋ ਉਹਨਾਂ ਦੇ ਵੱਲੋਂ ਜਲੰਧਰ ਦੇ ਵਿੱਚ ਰਹਿ ਕੇ ਦੁਆਬਾ ਖੇਤਰ ਤੇ ਮਾਝਾ ਖੇਤਰ ਕਵਰ ਕਰਨ ਦੀ ਕੋਸ਼ਿਸ਼ ਕੀਤੀ ਜਾਊਗੀ। ਹਫ਼ਤੇ ਦੇ ਵਿੱਚ ਤਿੰਨ ਦਿਨ ਇੱਥੇ ਰਿਹਾ ਕਰਨਗੇ ਜੀ।
ਹੂੰ ਹੂੰ ਤੇ ਬਾਕੀ ਜਿਹੜੀ ਤੁਸੀਂ ਦੱਸੀ ਸੀ ਵੀ ਆਰ ਐਸ ਨੇ ਇੰਦਰੇਸ਼ ਕੁਮਾਰ ਦੇ ਭਾਜਪਾ ਦੇ ਬਾਰੇ ਬਿਆਨ ਦਿੱਤਾ, ਉਹ ਕੀ ਬਿਆਨ ਹੈ ਤੇ ਕੀ ਮਾਅਨੇ ਰੱਖਦਾ ਉਹ?
ਅਸਲ ਦੇ ਵਿੱਚ ਗੱਲ ਇਹ ਸਿੰਘ ਸਾਹਿਬ ਕਿ ਨਾ ਪਿਛਲੇ ਕੁਝ ਕੁ ਸਮੇਂ ਤੋਂ ਬੀਜੇਪੀ ਤੇ ਆਰਐਸਐਸ ਦੀ ਆਪਸ ਦੇ ਵਿੱਚ ਸੁਰ ਨਹੀਂ ਮਿਲਦੀ, ਇਦਾਂ ਦੇ ਸੰਕੇਤ ਮਿਲਦੇ ਆ। ਆਪਾਂ ਪਿਛਲੇ ਦਿਨੀ red fm ਦੇ ਉੱਤੇ ਪਰਿਵਾਰਕ ਮੈਂਬਰਾਂ ਨਾਲ ਖਬਰ ਸਾਂਝੀ ਕੀਤੀ ਕਿ ਮੋਹਨ ਭਾਗਵਤ ਜਿਹੜੇ ਕਿ ਆਰਐਸਐਸ ਦੇ ਮੁਖੀ ਆ, ਨਾਗਪੁਰ ਦੇ ਵਿੱਚ ਇਹਨਾਂ ਨੇ ਮੰਚ ਦੇ ਉੱਤੇ ਖੜ ਕੇ ਸੰਬੋਧਨ ਕੀਤਾ ਤੇ ਇਹ ਗੱਲ ਆਖੀ ਸੀ। ਉਹ ਕਹਿੰਦੇ ਵੀ ਦੇਖੋ, ਮਣੀਪੁਰ ਸੜਦਾ ਰਿਹਾ ਇੱਕ ਸਾਲ, ਪਰ ਕੁਝ ਨਾ ਕੁਝ ਇਹਦੇ ਬਾਰੇ ਸੋਚਣਾ ਚਾਹੀਦਾ ਸੀ, ਹੱਲ ਕਰਨਾ ਚਾਹੀਦਾ ਸੀ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਐਤਕੀ ਦੀਆਂ ਚੋਣਾਂ ਐਂ ਲੱਗਦਾ ਸੀ ਵੀ ਚੋਣਾਂ ਨਹੀਂ ਤਾਂ ਯੁੱਧ ਲੜਿਆ ਜਾ ਰਿਹਾ, ਤਾਂ ਜੰਗ ਆ, ਏਦਾਂ ਨਹੀਂ ਸੀ ਕਰਨਾ ਚਾਹੀਦਾ, ਮਰਿਆਦਾ ਵਿੱਚ ਰਹਿਣਾ ਚਾਹੀਦਾ ਸੀ। ਉਹਨਾਂ ਨੇ ਉਸ ਦਿਨ ਇਹ ਗੱਲ ਕਹੀ ਤੇ ਅੱਜ ਆਰਐਸਐਸ ਦੀ ਰਾਸ਼ਟਰੀ ਕਾਰਜਕਾਰਨੀ ਦੇ ਇੱਕ ਮੈਂਬਰ ਆ ਇੰਦਰੇਸ਼ ਕੁਮਾਰ, ਉਹਨਾਂ ਨੇ ਰਾਮ ਦੇ ਨਾਂ ਦੇ ਉੱਤੇ ਟਿੱਪਣੀ ਕੀਤੀ ਹੈ। ਉਹਨਾਂ ਨੇ ਟਕੋਰਾਂ ਲਾਈਆਂ। ਉਹ ਕਹਿੰਦੇ ਦੇਖੋ, ਰਾਮ ਜੀ ਦੇ ਨਾਂ ਦੇ ਉੱਤੇ ਇਦਾਂ ਦੀ ਸਿਆਸਤ ਨਹੀਂ ਚਾਹੀਦੀ। ਉਹ ਕਹਿੰਦੇ ਰਾਮ ਜੀ ਸਭ ਦੇ ਮਨ ਦੇ ਵਿੱਚ ਵਸੇ ਆ, ਰਾਮ ਜੀ ਦੇ ਪ੍ਰਤੀ ਆਸਥਾ ਦੀ ਭਾਵਨਾ ਸਭ ਦੀ ਆ, ਪਰ ਜਿਨ੍ਹਾਂ ਨੇ ਬਿਲਕੁਲ ਨਹੀਂ ਮੰਨਿਆ ਰਾਮ ਜੀ ਨੂੰ, ਉਹ ਇੰਨੇ ਜਾਣੇ ਇਕੱਠੇ ਹੋ ਕੇ ਵੀ ਬਹੁਮਤ ਤੱਕ ਨਹੀਂ ਪਹੁੰਚੇ, ਤੇ ਜਿਨ੍ਹਾਂ ਨੇ ਰਾਮ ਜੀ ਦੀ ਗੱਲ ਕੀਤੀ ਪਰ ਉਹਨਾਂ ਨੇ ਵੀ ਸੱਚੇ ਦਿਲੋਂ ਨਹੀਂ ਕੀਤੀ, ਬਹੁਮਤ ਦੇ ਕੋਲੇ ਉਹ ਵੀ ਨਹੀਂ ਪਹੁੰਚੇ ਜੀ।
ਅੱਛਾ, ਮੈਨੂੰ ਇਹ ਦੱਸਿਓ ਵੀ ਜਿਹੜਾ ਐਮ ਐਲ ਏ ਨਰੇਸ਼ ਕਟਾਰੀਆ ਹੈ, ਉਹਨੇ ਕੁਲਵੀਰ ਸਿੰਘ ਜ਼ੀਰਾ ਤੇ ਕੋਈ ਪਰਚਾ ਦਰਜ ਕਰਵਾ ਦਿੱਤਾ, ਹੁਣ ਉਹਦੀ ਜ਼ਮਾਨਤ ਨਹੀਂ ਹੋਣ ਦਿੰਦਾ?
ਬਿਲਕੁਲ ਜੀ, ਅਸਲ ਦੇ ਵਿੱਚ ਇਹਨਾਂ ਦੇ ਉੱਤੇ ਨਾ ਪਿਛਲੇ ਦਿਨੀ ਪਰਚਾ ਦਰਜ ਹੋਇਆ, ਮਾਰਕੁੱਟ ਦਾ, ਮਾਰਨ ਦੀ ਕੋਸ਼ਿਸ਼ ਕਰਨ ਦਾ ਇਹਨਾਂ ਦੇ ਉੱਤੇ ਪਰਚਾ ਦਰਜ ਹੋਇਆ ਹੈਗਾ ਕੁਲਵੀਰ ਸਿੰਘ ਜੀਰਾ ਦੇ ਉੱਤੇ, ਸਾਬਕਾ ਵਿਧਾਇਕ ਦੇ ਉੱਤੇ। ਇਹਨਾਂ ਨੇ ਇਹ ਗੱਲ ਕਹੀ ਸੀ ਦੋ ਦਿਨ ਪਹਿਲਾਂ ਵੀ, ਅੱਜ ਵੀ ਇਹਨਾਂ ਨੇ ਇਹ ਗੱਲ ਕਹੀ ਆ। ਉਹ ਕਹਿੰਦੇ ਮੇਰੇ ਉੱਤੇ ਪਰਚਾ ਦਰਜ ਕਰਵਾਇਆ ਗਿਆ ਸਿਆਸੀ ਬਦਲਾਖੋਰੀ ਦੇ ਤਹਿਤ, ਤੇ ਇਹਨਾਂ ਨੇ ਪਤਾ ਲੱਗਾ ਜੀ ਕਿ ਫਿਰੋਜ਼ਪੁਰ ਦੀ ਕੋਰਟ ਦੇ ਵਿੱਚ ਲਾਈ ਸੀਗੀ ਜ਼ਮਾਨਤ ਦੀ ਅਰਜ਼ੀ, ਅਗਾਊਂ ਜ਼ਮਾਨਤ ਦੀ, ਉਹ ਅੱਜ ਖਾਰਜ ਕਰ ਦਿੱਤੀ ਗਈ ਹੈ। ਜੀਰਾ ਦੇ ਉੱਤੇ ਕਤਲ ਦੀ ਕੋਸ਼ਿਸ਼ ਦਾ ਪਰਚਾ ਦਰਜ ਹੋਇਆ। ਇਹ ਕੇਸ ਜੀਰਾ ਥਾਣੇ ਦੇ ਵਿੱਚ ਜ਼ਮੀਨੀ ਵਿਵਾਦ ਨੂੰ ਲੈ ਕੇ ਹੋਇਆ। ਲੰਘੇ ਮੰਗਲਵਾਰ ਨੂੰ ਜੀਰਾ ਤੇ ਰਾਜਾ ਵੜਿੰਗ ਨੇ ਚੇਤਾਵਨੀ ਦਿੱਤੀ ਸੀ ਕਿ ਜੇ ਮਾਮਲੇ ਦੀ ਨਿਰਪੱਖ ਪੜਤਾਲ ਨਾ ਹੋਈ ਤਾਂ ਐਸਐਸਪੀ ਦਫ਼ਤਰ ਦਾ ਘੇਰਾ ਪਾਵਾਂਗੇ ਅਸੀਂ। ਤੇ ਅਸਲ ਦੇ ਵਿੱਚ ਦਸ ਏਕੜ ਜ਼ਮੀਨ ਦਾ ਰੌਲਾ ਚੱਲਦਾ, ਤੇ ਇਹ ਪਤਾ ਲੱਗਾ ਜੀ ਕਿ ਕੁਲਵੀਰ ਸਿੰਘ ਜੀਰਾ ਦੇ ਚਾਚੇ ਮਹਿੰਦਰਜੀਤ ਸਿੰਘ ਦੇ ਪਿੰਡ ਦੇ ਵਿੱਚ ਗੁਰਲਾਲ ਸਿੰਘ ਦੇ ਨਾਲ ਦਸ ਏਕੜ ਜ਼ਮੀਨ ਦਾ ਵਿਵਾਦ ਆ। ਦੋ ਧਿਰਾਂ ਨੂੰ ਲੈ ਕੇ ਝਗੜਾ ਹੋਇਆ ਤੇ ਪੈਰ ਦੇ ਵਿੱਚ ਗੋਲੀ ਵੀ ਲੱਗੀ ਸੀਗੀ। ਇਹਦੇ ਵਿੱਚ ਗੁਰਲਾਲ ਸਿੰਘ ਨਾਂ ਦਾ ਵਿਅਕਤੀ ਜ਼ਖਮੀ ਹੋਇਆ ਤੇ ਫਿਰ ਉਹਨੂੰ ਪਤਾ ਲੱਗਾ ਡੀਐਮਸੀ ਦੇ ਵਿੱਚ ਰੈਫਰ ਕੀਤਾ ਗਿਆ। ਇਹਦੇ ਤੋਂ ਬਾਅਦ ਕੇਸ ਕੁਲਵੀਰ ਸਿੰਘ ਜੀਰਾ ਦੇ ਨਾਲ ਨਾਲ ਨੌ ਹੋਰ ਜਣਿਆਂ ਦੇ ਉੱਤੇ ਨਾਮਜ਼ਦ ਕੀਤਾ ਗਿਆ ਜੀ।
ਹੂੰ ਹੂੰ ਕੁਲਵੀਰ ਸਿੰਘ ਜ਼ੀਰਾ ਮੁੱਖ ਮੰਤਰੀ ਦੇ ਵਿਰੁੱਧ ਕੋਈ ਗੱਲਾਂ ਕਰਦਾ ਸੀ?
ਦੇਖੋ, ਉਹਨੇ ਸਮੇਂ-ਸਮੇਂ ਦੇ ਉੱਤੇ ਬਹੁਤ ਵਾਰ ਕੀਤੀਆਂ ਜੀ, ਪਹਿਲੀ ਵਾਰ ਨਹੀਂ ਕੀਤੀ। ਉਹਨਾਂ ਨੇ ਸਮੇਂ-ਸਮੇਂ ਤੇ ਗੱਲ ਕਹੀ ਆ ਕਿ ਆਮ ਆਦਮੀ ਪਾਰਟੀ ਦੇ ਪਿੜ ਪੱਲੇ ਕੀ ਆ। ਉਹਨਾਂ ਨੇ ਇਹ ਗੱਲ ਕਹੀ ਸੀ ਕਿ ਕਿਉਂਕਿ ਇਹਨਾਂ ਨੂੰ ਨਾ ਜਿਹੜੇ ਵੀ ਇੱਥੇ ਆਮ ਆਦਮੀ ਪਾਰਟੀ ਵਾਲੇ ਕਈ ਕਈ ਅਕਾਲੀ ਦਲ ਦੇ ਆਗੂ ਕਹਿੰਦੇ ਹੁੰਦੇ ਗਿਟਕੂ ਜਿਹਾ ਐਮਐਲਏ, ਨਿੱਕਾ ਜਿਹਾ ਐਮਐਲਏ। ਸੋ ਇਸ ਕਰਕੇ ਸਮੇਂ-ਸਮੇਂ ਦੇ ਉੱਤੇ ਤਿੱਖੇ ਤੇਵਰਾਂ ਦੇ ਵਿੱਚ ਦਿਸਦੇ ਆ ਵੀ ਭਾਈ ਜੇਕਰ ਨਿੱਕਾ ਹੀ ਉਹ ਕਹਿੰਦੇ ਹੁੰਦੇ ਵੀ ਬਹੁਤ ਤਿੱਖਾ ਹੁੰਦਾ। ਐਤਕੀ ਇਹਨਾਂ ਨੇ ਹੁਣ ਖਡੂਰ ਸਾਹਿਬ ਤੋਂ ਕਾਂਗਰਸ ਦੀ ਟਿਕਟ ਦੇ ਉੱਤੇ ਚੋਣ ਲੜੀ ਆ। ਸੋ ਜਿਵੇਂ ਸਿਆਸੀ ਸ਼ਬਦਕ ਹਮਲੇ ਹੁੰਦੇ ਆ, ਉਵੇਂ ਇਹ ਵੀ ਕਰਦੇ ਆ, ਇਹਨਾਂ ਦੇ ਉੱਤੇ ਵੀ ਕਈ ਕਰਦੇ ਆ।
ਤੇ ਪੰਜਾਬ ਦੇ ਵਿੱਚ ਬਿਜਲੀ ਮਹਿੰਗੀ ਹੋ ਰਹੀ ਹੈ ਜੀ?
ਬਿਲਕੁਲ ਜੀ, ਪਰਸੋਂ ਤੋਂ ਪੰਜਾਬ ਦੇ ਵਿੱਚ ਬਿਜਲੀ ਮਹਿੰਗੀ ਹੋ ਜਾਣੀ ਆ। ਜਿਹੜੀ ਘਰੇਲੂ ਖਪਤਕਾਰਾਂ ਵਾਸਤੇ ਬਿਜਲੀ ਆ ਮਹਿੰਗੀ ਹੋਣੀ, ਉਹ ਹੋਣੀ ਆ ਲਗਭਗ ਦਸ ਤੋਂ ਲੈ ਕੇ ਬਾਰਾਂ ਪੈਸੇ ਪ੍ਰਤੀ ਯੂਨਿਟ, ਤੇ ਜਿਹੜੀ ਹੋਣੀ ਆ ਉਦਯੋਗਾਂ ਵਾਸਤੇ ਉਹ ਹੋਣੀ ਜੀ ਪੰਦਰਾਂ ਪੈਸੇ ਪ੍ਰਤੀ ਯੂਨਿਟ। ਵੈਸੇ ਪੰਜਾਬ ਦੇ ਵਿੱਚ ਸਿੰਘ ਸਾਹਿਬ ਜਿਹੜੇ ਘਰੇਲੂ ਖਪਤਕਾਰ ਆ ਉਹਨਾਂ ਦੇ ਲਈ ਸਾਲ ਦੇ ਵਿੱਚ ਛੇ ਬਿਜਲੀ ਦੇ ਬਿੱਲ ਆਉਂਦੇ ਆ, ਯਾਨੀ ਕਿ ਦੋ ਮਹੀਨਿਆਂ ਬਾਅਦ ਇੱਕ ਬਿੱਲ ਆਉਂਦਾ ਹੈਗਾ, ਜਿਵੇਂ ਸਾਡੇ ਘਰ ਦੇ ਵਿੱਚ ਵੀ, ਜਿਵੇਂ ਬਾਕੀਆਂ ਦੇ ਘਰਾਂ ਦੇ ਵਿੱਚ ਵੀ। ਜੇ ਅਸੀਂ ਦੋ ਮਹੀਨਿਆਂ ਦੇ ਵਿੱਚ ਛੇ ਸੌ ਯੂਨਿਟ ਬਿਜਲੀ ਫੂਕਦੇ ਹਾਂ, ਯਾਨੀ ਕਿ ਦਿਨ ਦੀ ਦਸ ਯੂਨਿਟ, ਸੱਠ ਦਿਨਾਂ ਦੇ ਵਿੱਚ ਛੇ ਸੌ ਯੂਨਿਟ ਜੇਕਰ ਫੂਕਦੇ ਹਾਂ ਤਾਂ ਕੋਈ ਬਿੱਲ ਨਹੀਂ ਆਉਂਦਾ, ਜ਼ੀਰੋ ਆਉਂਦਾ। ਪਰ ਜੇਕਰ ਛੇ ਸੌ ਇੱਕ ਯੂਨਿਟ ਹੋ ਗਈ ਤੇ ਫਿਰ ਪਿਛਲੀ ਛੇ ਸੌ ਦਾ ਵੀ ਆਊਗਾ। ਛੇ ਸੌ ਦਸ ਯੂਨਿਟਾਂ ਹੋ ਜਾਣ ਫਿਰ ਛੇ ਸੌ ਦਸ ਯੂਨਿਟਾਂ ਦੇ ਪੈਸੇ ਦੇਣੇ ਪੈਣਗੇ। ਸੋ ਮਤਲਬ ਇਹ ਜੇ ਕਿ ਜੇਕਰ ਛੇ ਸੌ ਤੋਂ ਘੱਟ ਯੂਨਿਟਾਂ ਹੋਣਗੀਆਂ ਤਾਂ ਫਿਰ ਤੁਹਾਡਾ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ। ਪਰ ਜੇਕਰ ਹੁਣ ਛੇ ਸੌ ਇੱਕ ਯੂਨਿਟ ਵੀ ਆ ਗਈ ਤਾਂ ਜਿਹੜਾ ਬਿੱਲ ਪਹਿਲਾਂ ਆਉਂਦਾ ਸੀ ਪ੍ਰਤੀ ਯੂਨਿਟ ਦੇ ਹਿਸਾਬ ਨਾਲ, ਉਹਦੇ ਵਿੱਚ ਦਸ ਤੋਂ ਲੈ ਕੇ ਬਾਰਾਂ ਪੈਸੇ ਪ੍ਰਤੀ ਯੂਨਿਟ ਦੇ ਵਾਧੇ ਨਾਲ ਆਊਗਾ ਜੀ।
ਹੂੰ ਹੂੰ ਤੇ ਅਸਤੀਫੇ ਕਿਹੜੇ ਕਿਹੜੇ ਐਮਐਲਏਜ਼ ਨੇ ਦਿੱਤੇ ਆ?
ਦੇਖੋ ਜੀ, ਅੱਜ ਰਾਜਾ ਵੜਿੰਗ ਨੇ ਅਸਤੀਫਾ ਦਿੱਤਾ ਵਿਧਾਨ ਸਭਾ ਦੀ ਮੈਂਬਰੀ ਤੋਂ, ਸੁਖਜਿੰਦਰ ਸਿੰਘ ਰੰਧਾਵਾ ਨੇ ਦਿੱਤਾ। ਇਹਨਾਂ ਦੋਵਾਂ ਦੇ ਅਸਤੀਫੇ ਅੱਜ ਸਪੀਕਰ ਕੁਲਤਾਰ ਸਿੰਘ ਸੰਧਵਾਂ ਸਾਹਿਬ ਦੇ ਵੱਲੋਂ ਮਨਜ਼ੂਰ ਕਰ ਲਏ ਗਏ ਆ। ਤੀਜੀ ਗੱਲ ਇਹ ਜੀ ਕਿ ਰਾਜਕੁਮਾਰ ਚੱਬੇਵਾਲ ਨੇ ਅਸਤੀਫਾ ਪਹਿਲਾਂ ਦਿੱਤਾ ਹੋਇਆ ਸੀਗਾ ਤੇ ਅੱਜ ਉਹਨਾਂ ਦਾ ਅਸਤੀਫਾ ਵੀ ਮਨਜ਼ੂਰ ਹੋ ਗਿਆ, ਉਹ ਹੁਸ਼ਿਆਰਪੁਰ ਤੋਂ ਸੰਸਦ ਮੈਂਬਰ ਬਣੇ ਆ।
ਹੂੰ ਹੂੰ
ਹੁਣ ਇੱਕ ਵਿਧਾਇਕ ਰਹਿ ਗਿਆ, ਵਿਧਾਇਕ ਬਨਾਮ ਸੰਸਦ ਮੈਂਬਰ ਮੀਤ ਹੇਅਰ, ਉਹ ਬਰਨਾਲੇ ਤੋਂ ਵਿਧਾਇਕ ਆ। ਮੇਰਾ ਖਿਆਲ ਹੈ ਵੀ ਦੋ ਤਿੰਨ ਚਾਰ ਦਿਨ ਦੇ ਵਿੱਚ ਵਿੱਚ ਉਹਨਾਂ ਨੇ ਅਸਤੀਫਾ ਦੇ ਦੇਣਾ, ਉਹਨਾਂ ਨੇ ਵੀ ਮਨਜ਼ੂਰ ਹੋ ਜਾਊਗਾ ਤਾਂ ਫਿਰ ਪੰਜਾਬ ਦੀਆਂ ਚਾਰ ਸੀਟਾਂ ਖਾਲੀ ਹੋ ਜਾਣਗੀਆਂ ਵਿਧਾਨ ਸਭਾ ਦੀ ਜ਼ਿਮਨੀ ਚੋਣ ਵਾਸਤੇ।
ਸੋ ਡੇਰਾ ਮੁਖੀ ਕਹਿੰਦੇ ਫੇਰ ਕਹਿੰਦਾ ਮੈਨੂੰ ਜ਼ਮਾਨਤ ਦਿਓ, ਮੈਂ ਪਰੋਲ ਤੇ ਜਾਣਾ, ਤੇ ਕੀ ਰਿਐਕਸ਼ਨ ਕੀ ਹੈ ਅਦਾਲਤ ਦਾ?
ਦੇਖੋ ਜੀ, ਡੇਰਾ ਮੁਖੀ ਤਾਂ ਵਾਰ-ਵਾਰ ਇਹ ਚਾਹੁੰਦਾ ਹੀ ਆ ਕਿ ਮੈਨੂੰ ਜ਼ਮਾਨਤ ਮਿਲ ਜੇ, ਮੈਨੂੰ ਪੈਰੋਲ ਮਿਲ ਜੇ, ਮੈਨੂੰ ਪੱਕੇ ਤੌਰ ਤੇ ਰਿਹਾਈ ਮਿਲ ਜੇ, ਪਰ ਇਵੇਂ ਹੋ ਨਹੀਂ ਰਿਹਾ। ਡੇਰਾ ਮੁਖੀ ਨੇ ਆਹ ਲੋਕ ਸਭਾ ਦੀ ਚੋਣ ਦੇ ਮੌਕੇ ਵੀ ਇਹ ਗੱਲ ਕਹੀ ਸੀ, ਅਦਾਲਤ ਦੇ ਵਿੱਚ ਅਰਜ਼ੀ ਪਾਈ ਸੀ ਕਿ ਮੈਨੂੰ ਜ਼ਮਾਨਤ ਦਿੱਤੀ ਜਾਵੇ, ਮੈਨੂੰ ਪੈਰੋਲ ਦਿੱਤੀ ਜਾਵੇ, ਪਰ ਅਦਾਲਤ ਨੇ ਇਹ ਗੱਲ ਕਹੀ ਸੀ ਕਿ ਨਹੀਂ, ਹਾਲੇ ਸੰਭਵ ਨਹੀਂ ਹੈਗਾ। ਹੁਣ ਉਹਨੇ ਆਪਣੇ ਵਕੀਲਾਂ ਦੇ ਰਾਹੀਂ ਫਿਰ ਪੈਰੋਲ ਦੀ ਅਰਜ਼ੀ ਪਾਈ ਆ ਤੇ ਇਹ ਗੱਲ ਕਹੀ ਆ ਕਿ ਅਗਲੇ ਮਹੀਨੇ ਯਾਨੀ ਕਿ ਜੁਲਾਈ ਦੇ ਵਿੱਚ ਡੇਰੇ ਦਾ ਇੱਕ ਬਹੁਤ ਵੱਡਾ ਸਮਾਗਮ ਹੋਣ ਜਾ ਰਿਹਾ, ਇਸ ਕਰਕੇ ਇੱਕੀ ਦਿਨ ਦੇ ਲਈ ਮੈਨੂੰ ਛੁੱਟੀ ਦਿੱਤੀ ਜਾਵੇ। ਤੇ ਅੱਜ ਅਦਾਲਤ ਪੈ ਨਿਕਲੀ ਹੈ ਵਕੀਲਾਂ ਨੂੰ। ਉਹ ਕਹਿੰਦੇ ਜੀ ਕਿ ਤੁਸੀਂ ਅਦਾਲਤ ਦੇ ਉੱਤੇ ਦਬਾਅ ਬਣਾਉਣ ਦੇ ਲਈ ਇਹ ਸਾਰਾ ਤਰੀਕਾ ਵਰਤਦੇ ਹੋ, ਤੁਸੀਂ ਸਮਾਗਮ ਰੱਖ ਕੇ ਪੈਰੋਲ ਮੰਗਦੇ ਹੋ ਵੀ ਹੁਣ ਅਸੀਂ ਦਬਾਅ ਬਣਾ ਕੇ ਵੀ ਭਾਈ ਸਾਡਾ ਸਮਾਗਮ ਸਿਰ ਦੇ ਉੱਤੇ ਆ, ਤੇ ਜੇਕਰ ਤੁਸੀਂ ਮੰਗਣੀ ਸੀ ਪੈਰੋਲ ਤੇ ਫਿਰ ਭਾਈ ਤੁਸੀਂ ਪਹਿਲਾਂ ਪੈਰੋਲ ਮੰਗਦੇ ਤੇ ਜੇ ਤੁਹਾਨੂੰ ਪੈਰੋਲ ਮਿਲ ਜਾਂਦੀ ਫਿਰ ਸਮਾਗਮ ਰੱਖਦੇ ਕਾ, ਤੁਸੀਂ ਸਮਾਗਮ ਰੱਖ ਕੇ ਪੈਰੋਲ ਮੰਗਣ ਦੀ ਗੱਲ ਕਰਦੇ ਆ। ਅਦਾਲਤ ਨੇ ਗੱਲ ਕਹਿਤੀ ਵੀ ਜੁਲਾਈ ਦੇ ਵਿੱਚ ਫੈਸਲਾ ਕਰਾਂਗੇ ਇਹਦੇ ਬਾਰੇ, ਤਰੀਕ ਅਗਲੀ ਜੁਲਾਈ ਦੇ ਵਿੱਚ ਪਾਤੀ ਹੈ।
ਹੂੰ ਹੂੰ ਤੇ ਪਨਬਸ ਦੇ ਜਿਹੜੇ ਮੁਲਾਜ਼ਮ ਨੇ ਕੀ ਕਾਰਵਾਈ ਕਰ ਰਹੇ ਨੇ ਉਹ?
ਦੇਖੋ, ਉਹਨਾਂ ਨੂੰ ਤਨਖਾਹਾਂ ਨਹੀਂ ਮਿਲੀਆਂ ਜੀ ਕਾਫੀ ਲੰਮੇ ਸਮੇਂ ਤੋਂ, ਉਹ ਤਨਖਾਹਾਂ ਨੂੰ ਵਿਚਾਰੇ ਯਬਕਦੇ ਫਿਰਦੇ ਆ, ਉਹਨਾਂ ਨੂੰ ਤਨਖਾਹਾਂ ਨਹੀਂ ਮਿਲਦੀਆਂ, ਜਿਹਦੇ ਕਰਕੇ ਗੁੱਸੇ ਵੀ ਆ, ਹਰਖ ਦੇ ਵਿੱਚ ਆ, ਤਪੇ ਪਏ ਆ। ਉਹ ਕਹਿੰਦੇ ਸਾਡੇ ਪੀਪਿਆਂ 'ਚ ਆਟਾ ਨਹੀਂ, ਪੀਪੀਆਂ 'ਚ ਤੇਲ ਨਹੀਂ, ਨਿਆਣਿਆਂ ਨੂੰ ਅਸੀਂ ਕਮਾਈਏ ਕੀ ਤੇ ਖਾਈਏ ਕੀ ਤੇ ਖਵਾਈਏ ਕੀ। ਉਹ ਕਹਿੰਦੇ ਇਸ ਕਰਕੇ ਅਸੀਂ ਉੱਨੀ ਤਰੀਕ ਨੂੰ ਪੰਜਾਬ ਦੇ ਵਿੱਚ ਸਰਕਾਰੀ ਬੱਸਾਂ ਦਾ ਚੱਕਾ ਜਾਮ ਕਰਨਾ ਹੈ।
ਹੂੰ ਹੂੰ ਤੇ ਪੰਜਾਬ ਦਾ ਮੌਸਮ ਕਿਹੋ ਜਿਹਾ? ਕਹਿੰਦੇ ਗਰਮੀ ਬਹੁਤ ਆ।
ਵੱਟ ਕੱਢੇ ਪਏ ਸਨ ਸਭ ਗਰਮੀ ਨੇ। ਪੰਜਾਬ ਦੇ ਵਿੱਚ ਬਿਜਲੀ ਦੇ ਲੰਮੇ ਲੰਮੇ ਕੱਟ ਵੀ ਲੱਗ ਰਹੇ ਆ। ਪੰਜਾਬ ਦੇ ਵਿੱਚ ਸਾਢੇ ਛਿਆਲੀ ਸੰਤਾਲੀ ਡਿਗਰੀ ਅੱਜ ਵੱਖ-ਵੱਖ ਥਾਵਾਂ ਤੇ ਤਾਪਮਾਨ ਰਿਹਾ, ਪੂਰੀ ਤਪਸ਼, ਬਿਲਕੁਲ ਝੁਲਸਾਉਂਦੀ ਗਰਮੀ। ਤੇ ਮੌਸਮ ਵਿਭਾਗ ਨੇ ਕਿਹਾ ਜੀ ਕਿ ਆਉਂਦੇ ਬਹੱਤਰ ਘੰਟਿਆਂ ਦੇ ਵਿੱਚ ਪੰਜਾਬ ਦੇ ਵਿੱਚ ਮੌਸਮ ਪੂਰਾ ਗਰਮ ਰਹਿਣਾ ਹੈ।
ਬਹੁਤ ਮਿਹਰਬਾਨੀ ਜੀ, ਸ਼ੁਕਰੀਆ।
ਬਹੁਤ ਮਿਹਰਬਾਨੀ ਜੀ।
इसका मजाक कुछ और है।
Red F M.